ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਅੱਜ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਇਹ ਰਹਿਣਗੇ ਜੀ ਸਿਲਕ ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ ਹੈਗੇ ਨੇ, ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਤੇ ਆਪਣੇ ਕੋਲ ਪ੍ਰਿੰਟ ਹੈਗੇ ਨੇ ਤੇ ਨਾਲ ਨਿੱਕੀ ਬੁੱਟੀ ਵਾਲੀ ਇਹਦੀ ਬਾਟਮ ਹੈ ਤੇ ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਆਪਣੇ ਕੋਲ ਤਿੰਨ ਤਿੰਨ ਸੂਟ ਹੈਗੇ ਨੇ। ਇਹ ਦੇਖੋ, ਸਭ ਤੋਂ ਪਹਿਲਾਂ ਇਹ ਛੋਟਾ ਪ੍ਰਿੰਟ ਹੈਗਾ ਤੇ ਇਹਦੇ ਨਾਲ ਇਹ ਰਹੂਗੀ ਜੀ ਸ਼ਰਟ ਤੇ ਨਾਲ ਇਹਦੇ ਬਾਟਮ ਰਹੂਗੀ ਜੀ ਇਹ ਨਿੱਕੀ ਬੁੱਟੀ ਵਾਲੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਹੈਗੇ ਨੇ। ਤੇ ਬੋਟਲ ਗ੍ਰੀਨ ਹੋ ਗਿਆ ਤੇ ਇਹ ਹੋ ਗਿਆ ਜੀ ਮਸਟਰਡ ਕਲਰ, ਤੇ ਮਸਟਰਡ ਕਲਰ ਦੀ ਬਾਟਮ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆ ਜੀ। ਤੇ ਇਹ ਵੀ ਨਿੱਕੀ ਬੁੱਟੀ ਵਾਲੀ ਇਹਦੀ ਬਾਟਮ ਰਹੂਗੀ ਜੀ ਇਹ ਵਾਲੀ, ਤੇ ਇਹ ਰਹੂਗੀ ਜੀ ਇਹਦੀ ਸ਼ਰਟ ਦੀ ਪ੍ਰਿੰਟਿੰਗ। ਤੇ ਤਿੰਨ ਕਲਰ ਹੈਗੇ ਨੇ ਆਪਣੇ ਕੋਲ, ਸੇਮ ਪ੍ਰਿੰਟਿੰਗ ਰਹੂਗੀ ਜੀ। ਤੇ ਵਾਈਨ ਕਲਰ ਹੋ ਗਿਆ ਤੇ ਇੱਕ ਆਪਣੇ ਕੋਲ ਤਿੰਨ ਇਹ ਹੈਗੇ ਨੇ ਜੀ ਪ੍ਰਿੰਟ। ਇਹ ਥੋੜਾ ਵੱਡਾ ਪ੍ਰਿੰਟ ਆ ਜਾਊਗਾ। ਇਹ ਤੁਸੀਂ ਜੇ ਦੇਖ ਸਕਦੇ ਹੋ, ਇਹ ਸ਼ਰਟ ਦੀ ਪ੍ਰਿੰਟਿੰਗ ਰਹੂਗੀ ਤੇ ਨਾਲ ਇਹ ਬਾਟਮ ਦੀ ਪ੍ਰਿੰਟਿੰਗ ਰਹੂਗੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਹੈਗੇ ਨੇ ਤੇ ਜਿਹੜਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਨਾਈਸ ਇਹਦਾ ਸਟੱਫ ਹੈਗਾ ਤੇ ਕੋਈ ਵੀ ਇਹਦੇ ਤੇ ਕੋਈ ਕੰਪਲੇਂਟ ਨਹੀਂ ਹੈ ਸਟੱਫ ਦੀ ਤੇ ਕੋਈ ਬੁਰਦੀ ਇਹਦੇ ਤੇ ਕੋਈ ਕੰਪਲੇਂਟ ਨਹੀਂ ਹੈ। ਬਹੁਤ ਹੀ ਜ਼ਿਆਦਾ ਸੋਹਣਾ ਤੇ ਨਾਈਸ ਇਹ ਸਟੱਫ ਹੈਗਾ, ਵਾਸ਼ੇਬਲ ਹੈ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਹੈਗੇ ਨੇ ਸਾਰੇ ਸੂਟਾਂ ਦੇ। ਤੇ ਜਿਹੜੀਆਂ ਵੀ ਭੈਣਾਂ ਨੇ ਇਹ ਸੂਟ ਸਾਡੇ ਕੋਲੋਂ ਬਾਈ ਕਰਨੇ ਨੇ, ਸਾਡਾ ਨੰਬਰ ਹੈਗਾ ਜੀ ਨੌਂ ਨੌਂ ਇੱਕ ਪੰਜ ਛੇ ਇੱਕ ਦੋ ਤਿੰਨ ਚਾਰ ਛੇ ਤੇ ਤੁਸੀਂ ਜਿਹੜੇ ਆਪਣੇ ਆਰਡਰ ਨੇ ਉਹ ਤੁਸੀਂ ਪਲੇਸ ਕਰ ਸਕਦੇ ਹੋ ਜੀ ਤੇ ਆਪਣੇ ਆਪਣੇ ਸੂਟ ਨੇ ਜਿਹੜੇ ਹੋਲਡ ਕਰਵਾ ਸਕਦੇ ਹੋ ਜੀ। Thank you.